ਸੋ ਕੈਨੇਡਾ ਦੀ ਸਰਕਾਰ ਜਿਹੜੀ ਹੈ ਜੀ, ਉਹ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ। ਪਿਛਲੇ ਦਿਨੀਂ ਸਪੀਕਰ ਚੁਣ ਲਏ ਗਏ ਨੇ। ਇੰਗਲੈਂਡ ਦੇ ਮਹਾਰਾਜਾ ਜੀ ਤੇ ਸਾਡੇ ਵੀ ਮਹਾਰਾਜਾ ਜੀ, ਉਹ ਆ ਕੇ ਥਰੋਨ ਸਪੀਚ ਵੀ ਦੇ ਚੁੱਕੇ ਨੇ ਤੇ ਹੁਣ ਸਰਕਾਰ ਜਿਹੜੀ ਹੈ ਜੀ, ਉਹ ਫੁੱਲ ਫਲੈਜ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ। ਬਹੁਤ ਸਾਰੀਆਂ ਪ੍ਰਾਇਓਰਟੀਜ਼ ਸਰਕਾਰ ਦੀਆਂ ਉਹਨਾਂ ਨੇ ਉਜਾਗਰ ਕੀਤੀਆਂ ਨੇ ਕਿ ਲੋਕਾਂ ਦੇ ਵਿੱਚ ਜਿਹੜੀ ਅਫੋਰਡੇਬਿਲਟੀ ਆ, ਉਸ ਨੂੰ ਜਿੰਨੀ ਜਲਦੀ ਹੋ ਸਕੇ ਤੇ ਉਸ ਦੇ ਉੱਪਰ ਕੰਮ ਕੀਤਾ ਜਾਵੇਗਾ। ਟੈਕਸ ਕੱਟ ਦੀ ਗੱਲ ਕੀਤੀ ਆ, ਉਹ ਵੀ ਅਫੋਰਡੇਬਿਲਟੀ ਦੇ ਵਿੱਚ ਹੀ ਆਉਂਦਾ ਕਿ ਕਿਉਂਕਿ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਮਹਿੰਗੀਆਂ ਹੋ ਗਈਆਂ, ਇਸ ਕਰਕੇ ਟੈਕਸ ਕੱਟ ਕਰਕੇ ਤੇ ਉਹਨਾਂ ਨੂੰ ਰਾਹਤ ਦਿੱਤੀ ਜਾਵੇਗੀ। ਹੁਣ ਜਿਹੜੀਆਂ ਕਨਸੋਆਂ ਇਹ ਵੀ ਆਉਂਦੀਆਂ ਨੇ ਕਿ ਜਿਹੜੇ ਆਉਣ ਵਾਲੇ ਦੋ ਕੁਆਟਰ ਨੇ, ਜੇ ਉਹਨਾਂ ਦੇ ਵਿੱਚ GDP growth ਜਿਹੜੀ ਹੈ ਜੀ, ਉਹ 1% ਜਾਂ ਫਿਰ 1% ਤੋਂ ਘਟਦੀ ਹੈ ਤੇ ਉਸ ਨੂੰ ਰਿਸੈਸ਼ਨ ਜਿਹੜਾ ਜੀ ਉਹ ਮੰਨਿਆ ਜਾਵੇਗਾ। ਰਿਸੈਸ਼ਨ ਭਾਵੇਂ ਕਿ ਹਾਲੇ ਆਇਆ ਨਹੀਂ, ਪਰੰਤੂ ਰਿਸੈਸ਼ਨ ਵੱਲ ਨੂੰ ਜਾਂਦੇ ਜਿਹੜੇ ਉਹ ਜ਼ਰੂਰ ਦੇਖ ਰਹੇ ਆ। ਉਹਦੇ ਵਿੱਚ ਫਿਰ ਸਰਕਾਰਾਂ ਕੀ ਕਰਦੀਆਂ ਹੁੰਦੀਆਂ ਨੇ ਕਿ ਜਦੋਂ ਰਿਸੈਸ਼ਨ ਆਉਂਦਾ ਤੇ ਫਿਰ ਸਰਕਾਰ ਜਿਹੜੀ ਹੈ ਜੀ, ਉਹ ਖੁਦ ਉਹਦੇ 'ਚ ਇਨਵੈਸਟ ਕਰਨਾ ਸ਼ੁਰੂ ਕਰਦੀ ਹੁੰਦੀ ਹੈ ਕਿ ਤਾਂ ਕਿ ਜਿਹੜਾ Economy ਜਿਹੜੀ ਘੁੰਮਦੀ ਰਹੇ, ਮਨੀ ਦਾ ਸਰਕਲ ਘੁੰਮਦਾ ਰਹੇ, ਲੋਕਾਂ ਦੇ ਵਿੱਚ ਜਿਹੜਾ ਵੀ ਇੱਕ ਪੈਨਿਕ ਕ੍ਰੀਏਟ ਨਾ ਹੋਵੇ। ਟੈਕਸ ਕੱਟ ਵੀ ਇੱਕ ਉਸੇ ਮੈਜਰ ਦਾ ਹਿੱਸਾ ਹੁੰਦਾ। 70,000 ਦੇ ਕਰੀਬ ਜੌਬ ਜਿਹੜੀ ਹੈ ਜੀ, ਉਹ ਜਿਹੜੀਆਂ ਖਬਰਾਂ ਆਈਆਂ ਨੇ ਕਿ ਉਹ ਘਟੀਆਂ ਨੇ, ਉਹ ਆਟੋ ਸੈਕਟਰ ਦੇ ਵਿੱਚੋਂ। It is only because of ਜਿਹੜਾ ਟਰੰਪ ਅੰਕਲ ਨੇ ਟੈਰਿਫ ਲਾਇਆ, ਉਹਦੀ ਵਜ੍ਹਾ ਕਰਕੇ ਉਹ ਪ੍ਰਭਾਵ ਪਿਆ ਹੈ ਔਰ ਉਸ ਨੂੰ ਵੀ ਸਰਕਾਰ ਜਿਹੜੀ ਹੈ ਜੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਨੇਜ ਕਰਨ ਦੀ ਕੋਸ਼ਿਸ਼ ਕਰੇਗੀ। ਅਸਲ ਦੇ ਵਿੱਚ ਕੀ ਆ ਕਿ ਬਹੁਤੀ ਵਾਰੀ ਅਸੀਂ ਜਿਹੜੀਆਂ ਸਾਡੀਆਂ ਆਪਣੀਆਂ ਗਲਤੀਆਂ ਹੁੰਦੀਆਂ, ਅਸੀਂ ਉਹ ਵੀ ਸਰਕਾਰ ਦੇ ਖਾਤੇ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੋਵਿਡ ਦੇ ਵੇਲੇ ਪਤਾ ਸੀਗਾ ਕਿ ਕੰਮ ਖਰਾਬ ਹੋ ਰਿਹਾ। ਕੋਵਿਡ ਦੇ ਵਿੱਚ ਉਹਨਾਂ ਨੇ ਬਿਜ਼ਨੈਸਿਸ ਦੇ ਵਾਸਤੇ ਅਲੱਗ ਲੋਨ ਜਿਹੜੇ ਸਨ, ਇੰਟਰਸਟ ਫ੍ਰੀ ਲੋਨ ਆਫਰ ਕੀਤੇ। ਇਸ ਤੋਂ ਇਲਾਵਾ ਜਿਹੜਾ ਆਮ ਵਿਅਕਤੀ ਸਨ, ਉਹਨਾਂ ਦੇ ਲਈ 2-2000 ਡਾਲਰ ਜਿਹੜਾ ਸੀਗਾ ਜੀ, ਉਹ ਆਫਰ ਕੀਤਾ। ਕਈਆਂ ਨੇ ਜਿਹੜੇ ਸੀਗੇ ਉਹ ਨਜਾਇਜ਼ ਹੀ ਉਹਨਾਂ ਤੋਂ ਪੈਸੇ ਲੈ ਲਏ, ਬਾਅਦ ਦੇ ਵਿੱਚ ਮੋੜਨੇ ਵੀ ਪਏ। ਜਦੋਂ ਨਜਾਇਜ਼ ਲਏ ਆ, ਉਦੋਂ ਸਰਕਾਰ ਚੰਗੀ ਸੀ। ਜਦੋਂ ਚਿੱਠੀਆਂ ਆ ਗਈਆਂ ਕਿ ਭਾਈ ਇਹਨੂੰ ਵਾਪਸ ਕਰੋ ਵੀ ਤੁਹਾਡੇ ਤਾਂ ਬਣਦੇ ਨਹੀਂ ਸੀ, ਉਦੋਂ ਸਰਕਾਰ ਮਾੜੀ ਹੋ ਗਈ। ਮਿਲੀਅਨਸ ਆਫ ਡਾਲਰ ਜਿਹੜੇ ਆ ਜੀ, ਉਹ ਬਿਜ਼ਨੈਸਸ ਨੇ ਉਦੋਂ ਲਏ ਤੇ ਬਾਅਦ ਦੇ ਵਿੱਚ ਮੋੜਨ ਲੱਗਿਆਂ ਹੱਥ ਖੜ੍ਹੇ ਵੀ ਕੀਤੇ ਤੇ ਸਭ ਤੋਂ ਵੱਧ ਸਰਕਾਰ ਨੂੰ ਭੰਡਿਆ ਵੀ ਕਿ ਦੇਖੋ ਜੀ, ਇਹਨਾਂ ਤਾਂ ਖਜ਼ਾਨਾ ਖਾਲੀ ਕਰਤਾ, ਇਹਨਾਂ ਤਾਂ ਲੋਕਾਂ ਨੂੰ ਮੂੰਹ ਚੱਕ ਚੱਕ ਕੇ ਪੈਸੇ ਦੇ ਦਿੱਤੇ, ਇਹਨਾਂ ਤੇ ਆਹ ਕਰਤਾ, ਉਹ ਕਰਤਾ। ਹੁਣ ਇਹ ਸਰਕਾਰਾਂ ਜਿਹੜੀਆਂ ਨੇ ਜੀ, ਉਹ ਉਸ ਮੁਤਾਬਕ ਨਹੀਂ ਚੱਲਦੀਆਂ ਵੀ ਭਾਈ ਜਿਹੜੀ ਸਪੈਸੀਫਿਕ ਕਮਿਊਨਿਟੀ ਆ, ਉਹ ਕੀ ਸੋਚਦੀ ਆ।
ਜਦੋਂ ਆਪਾਂ ਰੀਅਲ ਅਸਟੇਟ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਘਰਾਂ ਦੀ ਅਫੋਰਡੇਬਿਲਟੀ ਦੀ ਗੱਲ ਕਰਦੇ ਹਾਂ, ਤੇ ਉਦੋਂ ਸਰਕਾਰ ਨੂੰ ਜਿਹੜਾ ਜੀ ਕਾਫੀ ਉਹਨਾਂ ਦੀ ਆਲੋਚਨਾ ਕੀਤੀ ਜਾਂਦੀ ਹੈ ਕਿ ਮਹਿੰਗਾਈ ਇੰਨੀ ਵੱਧ ਗਈ ਤੇ ਹੁਣ ਲੋਕੀ ਜਿਹੜੇ ਜੀ ਉਹ ਬਹੁਤ ਔਖੇ ਨੇ। ਆਪਾਂ ਇਸੇ ਪ੍ਰੋਗਰਾਮ ਦੇ ਉੱਪਰ ਗੱਲਬਾਤ ਕਰਦੇ ਆਏ ਹਾਂ ਕਿ ਜਦੋਂ ਪਿੰਡ ਜੇ ਕਹਿ ਲਓ ਕਿ ਜਿਹੜੇ ਜੇ ਆਪਾਂ ਬੇਸ ਜਿਹੜਾ ਉਹ ਟੋਰਾਂਟੋ ਨੂੰ ਮੰਨ ਲਈਏ ਵੀ ਟੋਰਾਂਟੋ ਤੋਂ 5 ਘੰਟਿਆਂ ਦੀ ਡਰਾਈਵ ਤੱਕ ਜਿਹੜੀਆਂ ਸਨ ਸਬ ਡਿਵੀਜ਼ਨਾਂ ਬਿਲਡਰਾਂ ਨੇ ਬਣਾ ਬਣਾ ਕੇ ਵੇਚੀਆਂ ਤੇ ਸਾਡੇ ਬੰਦਿਆਂ ਨੇ ਕਹਿ ਲਓ ਵੀ ਘਰਾਂ ਦੇ ਉੱਪਰ ਐਕੁਇਟੀ ਚੱਕ ਚੱਕ ਕੇ ਤੇ ਉੱਥੇ ਇਨਵੈਸਟ ਕੀਤਾ, ਇਸ ਲਾਲਚ ਨੂੰ ਵੀ ਕੱਲ੍ਹ ਨੂੰ ਇਹ ਮਹਿੰਗੀਆਂ ਹੋ ਜਾਣਗੀਆਂ ਤੇ ਉਦੋਂ ਵੇਚਾਂਗੇ ਤੇ ਪੈਸੇ ਬਣਾਵਾਂਗੇ। ਫਿਰ 45 ਮਿੰਟ ਤੋਂ ਲੈ ਕੇ ਅੱਧਾ ਘੰਟਾ, ਘੰਟਾ, 2 ਘੰਟੇ, 2.5 ਘੰਟੇ ਦੀ ਡਰਾਈਵ ਤੱਕ ਜਿਹੜੇ ਪਿੰਡ ਕਦੇ ਆਪਾਂ ਨਾਂ ਵੀ ਨਹੀਂ ਸੀ ਸੁਣੇ, ਸਾਡੇ ਰੀਅਲਟਰਾਂ ਨੇ ਉਹ ਵੀ ਪ੍ਰਚਾਰ ਪ੍ਰਚਾਰ ਕੇ ਵੇਚ ਤੇ। ਤੇ ਉੱਥੇ ਵੀ ਕਿਲੋ ਕਿਲੋਮੀਟਰ ਲੰਮੀਆਂ ਲਾਈਨਾਂ ਲਾ ਕੇ ਅਸੀਂ ਉਹ ਚੀਜ਼ਾਂ ਖਰੀਦੀਆਂ। ਜਿਸ ਘਰ ਦੇ ਵਿੱਚ ਰਹਿੰਦੇ ਸੀ, ਜਿਹੜਾ ਸਾਰੀ ਉਮਰ ਮਿਹਨਤ ਕਰਕੇ ਤੇ ਜਿਹਦੀਆਂ ਕਿਸ਼ਤਾਂ ਘਟਾਈਆਂ ਸੀ, ਉਹ ਗਹਿਣੇ ਰੱਖ ਕੇ ਉਹਦੇ ਚੋਂ ਪੈਸੇ ਚੱਕ ਚੱਕ ਕੇ ਤੇ ਉੱਥੇ ਇਨਵੈਸਟ ਕੀਤੇ ਤੇ ਉਹ ਸਾਰਾ ਕੰਮ ਉੜ ਗਿਆ। ਇੱਦਾਂ ਹੀ ਜਿਹੜੇ ਸਾਡੇ ਵੱਡੇ ਬਿਜ਼ਨਸ ਸੀਗੇ, ਉਹਨਾਂ ਨੇ ਸਰਕਾਰ ਤੋਂ ਕੁਝ ਕੁ ਪੈਸਾ ਸੱਜੇ ਖੱਬੇ ਕਰਕੇ ਜ਼ਮੀਨਾਂ ਲੈ ਲਈਆਂ ਤੇ ਜ਼ਮੀਨਾਂ ਦੇ ਭਾਅ ਵੀ ਉੜ ਗਏ ਤੇ ਉਹ ਵੀ ਹੁਣ ਤੰਗ ਨੇ। ਤੇ ਉਹਦਾ ਸਾਰੇ ਦਾ ਸਾਰਾ ਬਲੇਮ ਜਿਹੜਾ ਆਪਾਂ ਕਰਦੇ ਹਾਂ ਸਰਕਾਰਾਂ ਨੂੰ। ਅਸਲ 'ਚ ਕੀ ਹੈ ਕਿ ਸਾਡੀ ਆਪਣੀ ਵੀ ਕੁਝ ਕੁ ਰਿਸਪੌਂਸਿਬਿਲਟੀ ਬਣਦੀ ਹੁੰਦੀ ਹੈ। ਇਹ ਜ਼ਰੂਰੀ ਨਹੀਂ ਵੀ ਸਾਨੂੰ ਸਾਰਾ ਕੁਛ ਹੀ ਪਤਾ ਹੋਵੇ। ਤੁਹਾਡੇ ਜਿਹੜੇ ਸਲਾਹੂ ਨੇ ਨਾ, ਚਾਹੇ ਉਹ ਪ੍ਰੋਫੈਸ਼ਨਲ ਸਲਾਹੂ ਨੇ, ਚਾਹੇ ਉਹ ਕੋਈ ਰੀਅਲਟਰ ਹੈ, ਚਾਹੇ ਉਹ ਕੋਈ ਮੌਰਗੇਜ ਵਾਲਾ ਹੈ, ਚਾਹੇ ਤੁਹਾਡੀ ਕਹਿ ਲਓ ਵੀ ਐਸੈਟ ਮੈਨੇਜਮੈਂਟ ਕਰਨ ਵਾਲਾ ਜਿਹੜਾ ਫਾਈਨੈਂਸ਼ੀਅਲ ਐਡਵਾਈਜ਼ਰ ਹੈ, ਉਹ ਸਾਰੇ ਜਿਹੜੇ ਆ ਉਹ ਇਮਾਨਦਾਰ ਤੇ ਜਾਣਕਾਰ ਹੋਣੇ ਚਾਹੀਦੇ ਆ, ਜਿਹੜੇ ਤੁਹਾਨੂੰ ਉਹਦਾ ਨਫਾ ਨੁਕਸਾਨ ਦੱਸਣ, ਜਿਹੜੇ ਤੁਹਾਨੂੰ ਇਨਫੋਰਮਡ ਡਿਸੀਜਨ ਬਣਾਉਣ ਦੇ ਵਿੱਚ ਤੁਹਾਡੀ ਮਦਦ ਕਰਨ। ਇੱਕ ਉਹ ਪੰਜਾਬੀ ਦੇ ਵਿੱਚ ਅਖਾਣ ਚੱਲਦਾ ਕਿ ਲਾਗੀਆਂ ਲਾਗ ਲੈਣਾ, ਅਗਲੀ ਭਾਵੇਂ ਜਾਂਦੀ ਹੋ ਜਾਏ। ਅਜਿਹੀ ਅਪਰੋਚ ਨਹੀਂ ਚਾਹੀਦੀ। ਹੁਣ ਕੀ ਹੈ ਕਿ ਹੁਣ ਹਾਲੇ ਵੀ ਅਸੀਂ ਬਾਟਮ ਹਿੱਟ ਨਹੀਂ ਕੀਤਾ, ਹਾਲੇ ਵੀ ਘਰਾਂ ਦੀਆਂ ਕੀਮਤਾਂ ਜਿਹੜੀਆਂ ਨੇ ਜੀ ਇੰਨੀਆਂ ਘਟੀਆਂ ਨਹੀਂ। ਹਾਲੇ ਵੀ ਹੁਣ ਜਿਹੜੀ ਬੈਂਕ ਆਫ ਕੈਨੇਡਾ ਦੀ ਜਿਹੜੀ ਅਗਲੀ ਮੀਟਿੰਗ ਆਉਣੀ, ਉਹਦੇ 'ਚ ਸਾਨੂੰ ਪਤਾ ਨਹੀਂ ਵੀ ਇੰਟਰਸਟ ਰੇਟ ਘਟਣਾ ਕਿ ਨਹੀਂ ਘਟਣਾ, ਜਾਂ ਫਿਰ ਸਰਕਾਰ ਜਿਹੜੀ ਹੈ ਜੀ ਉਹ ਕਿਹੜੀ ਨਵੀਂ ਮੌਰਗੇਜ ਪਾਲਿਸੀ ਲੈ ਕੇ ਆਉਂਦੀ ਹੈ ਫਸਟ ਟਾਈਮ ਹੋਮ ਬਾਇਰ ਲਈ, ਜਾਂ ਫਿਰ ਉਹਨਾਂ ਵਾਸਤੇ ਕਿਹੜੀਆਂ ਨਵੀਆਂ ਕੋਸ਼ਿਸ਼ਾਂ ਕਰਦੀ ਹੈ ਵੀ ਜਿਹਦੇ ਨਾਲ ਅਫੋਰਡੇਬਿਲਟੀ ਵਧੇ। ਔਰ ਕਨਸੋਆਂ ਇਹ ਵੀ ਨੇ ਵੀ ਕਦੇ ਵੀ ਇਹ ਵੱਡੀਆਂ ਕੰਪਨੀਆਂ ਜਿਹੜੀਆਂ ਨੇ ਜਾਂ ਈਵਨ ਦੋ ਸਰਕਾਰਾਂ ਵੀ ਇਹ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਮਾਰਕੀਟ ਇੰਨੀ ਜ਼ਿਆਦਾ ਟੁੱਟ ਜਾਏ ਕਿ ਲੋਕ ਜਿਹੜੇ ਆ ਉਹ ਸਾਡਾ ਬੈਂਕਿੰਗ ਸਿਸਟਮ ਜਿਹੜਾ ਉਹ ਸਾਰਾ ਦਾ ਸਾਰਾ ਕੋਲੈਪਸ ਹੋ ਜਾਏ, ਕਿਉਂਕਿ ਬੈਂਕਾਂ ਨੇ ਘਰਾਂ ਤੇ ਪੈਸੇ ਦਿੱਤੇ ਹੀ ਇੰਨੇ ਬਹੁਤ ਜ਼ਿਆਦਾ ਨੇ।
ਉਨੇ ਦੀ ਉਹ ਪ੍ਰਾਪਰਟੀ ਹੈ ਹੀ ਨਹੀਂ ਜਿੰਨੇ ਬੈਂਕਾਂ ਤੋਂ ਪੈਸੇ ਲਏ। ਤੇ ਜੇ ਪਾਵਰ ਆਫ ਸੇਲ ਤੇ ਵੀ ਕੋਈ ਚੀਜ਼ ਆ ਰਹੀ ਆ ਤੇ ਬੈਂਕ ਕਹਿੰਦੀ ਆ ਵੀ ਜਿੰਨੇ ਸਾਡੇ ਲੱਗੇ ਸਾਨੂੰ ਦੇ ਦਿਓ, ਤੁਸੀਂ ਤਾਂ ਭਾਈ ਪਹਿਲਾਂ ਹੀ ਵੱਧ ਲਾ ਕੇ ਬੈਠੇ। ਸੋ ਇਹ ਸਮਾਂ ਜਿਹੜਾ ਹੈ, ਇਹਦੇ ਵਿੱਚ ਬਹੁਤ ਵਧੀਆ ਵਧੀਆ ਪ੍ਰਾਪਰਟੀਜ਼ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਖਰੀਦ ਸਕਦੇ ਹੋ, ਪਰ ਉਹ ਬਿਲਕੁਲ ਘੋਖ ਕੇ ਖਰੀਦਣੀ ਚਾਹੀਦੀ ਆ। ਉਹਦੇ ਵਾਸਤੇ ਤੁਹਾਡੇ ਰੀਅਲਟਰ ਦਾ ਇਮਾਨਦਾਰ ਹੋਣਾ ਤੇ ਚੰਗੀ ਸਲਾਹ ਦੇਣ ਵਾਲਾ ਹੋਣਾ ਬਹੁਤ ਜ਼ਰੂਰੀ ਹੈ, ਜਿਹੜਾ ਸਿਰਫ ਆਪਣਾ ਕਮਿਸ਼ਨ ਨਾ ਦੇਖੇ। ਰੀਅਲਟਰ ਨੇ ਤਾਂ ਕਮਿਸ਼ਨ ਲੈ ਕੇ ਤੇ ਪਾਸੇ ਹੋ ਜਾਣਾ, ਕਿਸ਼ਤਾਂ ਤਾਂ ਸਾਰੀ ਉਮਰ ਤੁਸੀਂ ਦੇਣੀਆਂ ਨਾ। ਤੇ ਜਿਹੜੇ ਆਪਾਂ ਮਾਈਗ੍ਰੇਟਿੰਗ ਕਮਿਊਨਿਟੀਜ਼ ਹੈਗੀਆਂ ਆ, ਸਾਡੀ ਇੱਕ ਪੀੜ੍ਹੀ ਜਿਹੜੀ ਹੈ ਜੀ ਉਹ ਆਪਣਾ ਘਰ ਬਣਾਉਣ ਤੇ ਆਪਣੀ ਉਮਰ ਜਿਹੜੀ ਆ ਉਹ ਲਾ ਲੈਂਦੀ ਆ, ਤੇ ਤੁਹਾਡੀ ਇੱਕ ਗਲਤੀ ਜਿਹੜੀ ਆ ਉਹਦੀ ਸਾਨੂੰ ਖਮਿਆਜ਼ਾ ਭੁਗਤਣਾ ਪੈ ਸਕਦਾ। ਆਪਾਂ ਇਹ ਸੋਚਣ ਲਈ ਮਜਬੂਰ ਹੋ ਸਕਦੇ ਹਾਂ ਯਾਰ ਵੀ ਮੈਂ ਇੰਨੇ ਸਾਲ ਲਾ ਕੇ ਆਹ ਕੁਛ ਕੀਤਾ ਤੇ ਮੈਂ ਖੱਟਿਆ ਕੀ ਆ। ਕਈ ਵਾਰੀ ਗਲਤ ਸਲਾਹਾਂ ਤੁਹਾਨੂੰ ਇਸ ਮੋੜ ਤੇ ਲਿਆ ਕੇ ਖੜ੍ਹੀਆਂ ਕਰ ਦਿੰਦੀਆਂ।